ਬਾਬਾ ਬੰਦਾ ਸਿੰਘ ਬਹਾਦਰ ਦੁਆਰਾ ਸਮਾਣੇ ਉੱਤੇ ਹਮਲਾ ਕਰਨਾ, ਇਹ ਉਹਨਾਂ ਦੀ ਜ਼ਿੰਦਗੀ ਵਿੱਚ ਕਿਸੇ ਸ਼ਹਿਰ ਉੱਤੇ ਕੀਤਾ ਹੋਇਆ ਪਹਿਲਾ ਹਮਲਾ ਸੀ। ਗੋਬਿੰਦ ਸਿੰਘ ਜੀ ਵੱਲੋਂ ਹੁਕਮਨਾਮੇ ਜੋ ਬਾਬਾ ਬੰਦਾ ਸਿੰਘ ਜੀ ਬਹਾਦਰ ਦੁਆਰਾ ਨਾਲ ਲਿਆਂਦੇ ਗਏ ਸਨ, ਹਰ ਥਾਂ ਕੈਥਲ, ਕਾਬਲ, ਕੰਧਾਰ, ਠੱਠੇ, ਭੱਖਰ, ਮਾਝੇ ਮਾਲਵੇ ਤੇ ਪੂਰਬ ਦੱਖਣ ਤੱਕ ਪਹੁੰਚਾਏ ਗਏ। ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਆਪਣੇ ਵੱਲੋਂ ਲਿਖਿਆ, ਹੁਣ ਸਮਾਂ ਆ ਗਿਆ ਹੈ ਦੋਖੀਆਂ ਨੂੰ ਸਜ਼ਾ ਦੇਣ ਦਾ ਤੇ ਰਾਜ ਕਾਇਮ ਕਰਨ ਦਾ। ਜਿੱਥੇ ਜਿੱਥੇ ਵੀ ਹੁਕਮਨਾਮਾ ਪੁੱਜਾ, ਸਿੱਖਾਂ ਨੇ ਤੁਰੰਤ ਹੀ ਸ਼ਾਮਲ ਹੋਣ ਦੀ ਤਿਆਰੀ ਕਰ ਲਈ। ਇਹ ਵੀ ਸਿੱਖਾਂ ਤੇ ਹੁਣ ਜ਼ਾਹਰ ਹੋ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਮਾਰੂ ਹਮਲਾ ਕਰਨ ਵਾਲੇ ਪਠਾਨ ਨਵਾਬ ਸਰਹੰਦ ਦੇ ਹੀ ਜ਼ਰ ਖਰੀਦ ਸਨ। ਰੋਹ ਦਾ ਹੋਰ ਚੜ੍ਹਨਾ ਸੁਭਾਵਿਕ ਸੀ। ਉਸੇ ਨੇ ਹੀ ਪਹਿਲਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਸ਼ਹੀਦ ਕੀਤਾ ਸੀ। ਇਹ ਗੱਲ ਹਰ ਪਿੰਡ-ਪਿੰਡ ਚੱਲ ਪਈ। ਬੰਦਾ ਸਿੰਘ ਬਹਾਦਰ ਦੀ ਸੂਚੀ ਵਿੱਚ ਸਮਾਣਾ ਪਹਿਲਾ ਸ਼ਹਿਰ ਸੀ ਜਿਸ ਨੂੰ ਸਜ਼ਾ ਦੇਣੀ ਉਹ ਸੋਚ ਰਹੇ ਸਨ। ਉਸੇ ਸ਼ਹਿਰ ਵਿੱਚ ਜਲਾਦਾਂ ਦੇ ਖਾਨਦਾਨ ਸਨ। ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਵਾਲਾ ਜਲਾਦ ਜਲਾਲਦੀਨ ਇਸੇ ਸ਼ਹਿਰ ਦਾ ਹੀ ਵਸਨੀਕ ਸੀ ਤੇ ਵਿਸ਼ਾਲ ਬੇਗ ਤੇ ਸ਼ਿਸ਼ਾਲ ਬੇਗ, ਜਿਨ੍ਹਾਂ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਨੂੰ ਸ਼ਹੀਦ ਕੀਤਾ, ਉਹ ਵੀ ਇਸੇ ਸ਼ਹਿਰ ਦੇ ਵਾਸੀ ਸਨ। ਅਲੀ ਹੁਸੈਨ, ਜਿਸ ਝੂਠੀਆਂ ਕਸਮਾਂ ਚੁੱਕ ਕੁਰਾਨ ਭੇਜ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਛੱਡਣ ਤੇ ਬੇਰੋਕ ਰੋਕ ਟੋਕ ਮਾਲਵਾ ਜਾਣ ਦਾ ਅਹਿਦ ਕੀਤਾ ਸੀ, ਇਸੇ ਸਮਾਣੇ ਦਾ ਵਾਸੀ ਸੀ। ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਸਮਾਣੇ ਵੱਲ ਵਧਣਾ ਸ਼ੁਰੂ ਕੀਤਾ। 16 ਨਵੰਬਰ 1709 ਨੂੰ ਸਵੇਰ ਸਾਰ ਸਮਾਣਾ ਉੱਤੇ ਹਮਲਾ ਕਰ ਦਿੱਤਾ। ਸਮਾਣੇ ਦਾ ਫੌਜਦਾਰ ਖਿਆਲੀ ਪਲਾਉ ਵਾਲਾ ਸੀ। ਉਸ ਨੇ ਸੋਚਿਆ ਕਿ ਇੰਨੀ ਤਾਕਤ ਬਾਬਾ ਬੰਦਾ ਸਿੰਘ ਬਹਾਦਰ ਕੋਲ ਨਹੀਂ ਹੈ ਤੇ ਉਹ ਸਿੱਧਾ ਹਮਲਾ ਕਰ ਸਕੇ। ਉਹ ਇਸੇ ਖਾਮ ਖਿਆਲੀ ਵਿੱਚ ਮਸਤ ਸੀ ਕਿ ਫੌਜਾਂ ਸਮਾਣੇ ਵੀ ਆ ਪੁੱਜੀਆਂ। ਕੁਝ ਘੰਟਿਆਂ ਦੀ ਖੂਨੀ ਜੰਗ ਉਪਰੰਤ ਬੰਦਾ ਸਿੰਘ ਅਤੇ ਉਸ ਦੇ ਸਾਥੀ ਜੇਤੂ ਦੇ ਤੌਰ ਉੱਤੇ ਸ਼ਹਿਰ ਵਿੱਚ ਦਾਖਲ ਹੋਏ। ਜਲਾਲਦੀਨ, ਸ਼ਿਸ਼ਾਲ ਬੇਗ ਤੇ ਵਿਸ਼ਾਲ ਬੇਗ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸਮਾਣਾ ਰਾਤੋਂ ਰਾਤ ਉੱਜੜਿਆ ਹੋਇਆ ਸ਼ਹਿਰ ਬਣ ਗਿਆ। ਸਮਾਣੇ ਦਾ ਫੌਜਦਾਰ ਭਾਈ ਫਤਿਹ ਸਿੰਘ ਨੂੰ ਥਾਪਿਆ ਗਿਆ। ਵਜ਼ੀਰ ਖਾਨ ਨੂੰ ਜਦ ਸਮਾਣੇ ਦੇ ਉੱਜੜਨ ਦੀ ਖ਼ਬਰ ਪੁੱਜੀ ਤਾਂ ਸੂਹੀਏ ਭੇਜੇ ਕਿ ਸਿੱਖਾਂ ਦੀ ਤਾਕਤ ਦਾ ਅੰਦਾਜ਼ਾ ਲਗਾ ਕੇ ਦੱਸਣ। ਸੂਹੀਆਂ ਵਿੱਚ ਇੱਕ ਕਾਣਾ ਤੇ ਦੂਜਾ ਟੁੰਡਾ ਸੀ। ਦੋਵੇਂ ਪਕੜੇ ਗਏ ਤੇ ਸਿੰਘਾਂ ਛਿੱਤਰਾਂ ਦੀ ਮਾਰ ਦਿੱਤੀ। ਉਹਨਾਂ ਦੋਹਾਂ ਰਾਹੀਂ ਬਾਬਾ ਜੀ ਨੇ ਲਿਖਤੀ ਸੁਨੇਹਾ ਭਿਜਵਾ ਦਿੱਤਾ ਕਿ ਸਰਹੰਦ ਦੇ ਨਵਾਬ ਨੂੰ ਕਹਿ ਦੇਣਾ ਕਿ ਉਸ ਦੇ ਦਿਨ ਥੋੜ੍ਹੇ ਰਹਿ ਗਏ ਹਨ, ਅਸੀਂ ਆਏ ਕੀ ਆਏ। ਸ਼ਹਿਰ ਸਰਹੰਦ ਇਹ ਸੁਣ ਤਰਥੱਲੀ ਮੱਚ ਗਈ। ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵਾਹਿਗੁਰੂ ਜੀ ਜ਼ਰੂਰ ਲਿਖਿਓ, ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ। ਹੋਰ ਸਿੱਖ ਇਤਿਹਾਸ ਨਾਲ ਸੰਬੰਧਿਤ ਵੀਡੀਓ ਇਸ ਪੇਜ ਤੇ ਅਪਲੋਡ ਕਰਦੇ ਰਹਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।